ਦੇਖੋ ਕਹਿੰਦੇ ਕੀ ਉਹ ਸਿੱਟਤਾ ਜੀ ਡਾਕਟਰ ਰੈਡ ਵੱਲੋਂ ਕੁਲਫੀ ਦੀ ਸੇਵਾ। ਉਹ ਆਹ ਬੰਦੇ ਦਾ ਟਰੈਕਟਰ ਹੈ, ਇਹਦੇ ਜਮਾ ਕੀ ਫੇਸ ਉੱਡਿਆ ਪਿਆ ਇਹਦਾ।
ਉਹ ਖੜ ਜਾਣਾ ਕੋਚ ਸਾਹਿਬ ਨੇ ਆ ਕਰਤਾ ਕੰਮ, ਖੜ ਗਿਆ, ਹੁੱਬ ਗਿਆ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ 'ਚ। ਅੱਜ ਮਿੱਟੀ ਫੇਰ ਸੁੱਟਦੇ ਆ ਹਵਣੇ ਕੇ, ਦਿਖਾਉਣੇ ਆ ਤੁਹਾਨੂੰ ਕੀ ਕੁਛ ਕਰਦੇ ਆ। ਆਹ ਦੇ, ਆਹ ਟਰੈਕਟਰ ਖੁੱਭਿਆ ਪਿਆ ਆ, ਇੱਧਰ ਚੱਲੀ ਜਾਂਦੇ ਆ, ਆ ਲੈ ਕੇ ਜਾਂਦਾ। ਆਹ ਦੇਖ ਲਓ ਕਿੱਧਰ ਦੀ ਪੰਗੇ ਲੈਂਦਾ। ਆਹ ਤਾਰਦਾ ਥੱਲੇ, ਉਹਨੂੰ ਕੱਢਣ ਆਇਆ, ਇਹਨੂੰ ਕੱਢਣ ਆਇਆ ਇਹ। ਆਹ ਕਿੱਧਰ ਦੀ ਪੰਗੇ ਲੈਂਦਾ। ਬਹੁਤ ਔਖੇ ਬਣਦੇ ਆ ਇਹ ਜਿਹੜੇ ਭੰਨਣ ਦੇ ਹੋਏ ਵੇ ਆ। ਕੱਢਦਾ ਹੁਣ ਦੰਦ ਜੇ। ਆਹ ਦੇ ਲੱਗੇ ਵੇ ਆ ਮੁੰਡੇ ਕੰਮ ਤੇ ਪੂਰੇ ਜ਼ੋਰ ਸ਼ੋਰ ਨਾਲ। ਆਹ ਦੇ ਸੁੱਕੀ ਡਰਾਈਵਰ। ਕਿਉਂ ਹੋ ਐਂ ਜੇ ਕਰਦਾ ਹੁਣ, ਮਿੱਟੀ ਤਾਂ ਪੈਂਦੀ ਕੋਈ ਹੁੰਦੀ ਆ। ਆ ਜੀ ਹੈਵੀ ਡਰਾਈਵਰ, ਇਹਨੇ ਟਰਾਲੀ ਖਬੋਈ ਆ। ਆ ਹੁਣ ਦੰਦ ਜੇ ਕੱਢੀ ਜਾਂਦਾ, ਕਹਿੰਦਾ ਮੇਰੀ ਵੀਡੀਓ ਨਾ ਬਣਾ ਕੇ, ਕਹਿੰਦਾ ਬੇਇੱਜ਼ਤੀ ਹੁੰਦੀ ਆ ਕਿ ਮੇਰੀ ਡਰਾਈਵਰੀ ਇਹੋ ਜੀ ਆ। ਕਿਉਂ ਦਿਖਾ ਦੀ ਡਰਾਈਵਰੀ। ਆਹ ਦੇਖ ਲਓ ਇੱਧਰ ਕਿੱਧਰ ਪੰਗੇ ਲੈਂਦਾ ਫਿਰਦਾ। ਓ ਟੁੱਟ ਜੂ ਇਹ, ਲੈ ਚੱਕ ਚੱਕ। ਅੱਜ ਆਹ ਬੰਦਾ ਕਹਿੰਦਾ ਮੇਰੇ ਮੱਥੀ ਇਹੋ ਜਿਹਾ ਲੱਗਾ, ਕਹਿੰਦਾ ਤਾਂ ਟਰਾਲੀ ਖੁੱਭ ਗਈ ਆ। ਕੁੱਟਦਾ ਸ਼ਕਲ ਲਾਉਂਦਾ ਨਜ਼ਰ ਉਹਦੀ। ਮੰਨ ਹੀ ਗਿਆ ਹੈ, ਮੰਨ ਗਿਆ।
ਮੰਨ ਗਿਆ।
ਨਜ਼ਰਾਂ ਹੀ ਬਾਹਲੀਆਂ ਭੈੜੀਆਂ ਲੋਕਾਂ ਦੀਆਂ, ਐ ਨਜ਼ਰ ਲਾਉਣੀ ਪੈਂਦੀ ਆ।
ਬਾਹਲੀ ਭੈੜੀ ਲੱਗੀ ਸਾਡੇ ਵਾਲੇ ਅਰਜਨ ਨੂੰ।
ਹਾਂ।
ਆਹ ਵਾਲੀ ਪੈਪ ਹੀ ਪਾੜ ਗਈ ਭੈਣ ਜਮਾ, ਇੱਥੋਂ ਪਾੜ ਗਈ, ਇੱਕ ਵਾਰੀ ਇੱਧਰਲੇ ਪਾਸੇ ਪਾੜ ਗਈ।
ਇੰਨਾ ਮੰਨਿਆ ਪਰਮੰਨਿਆ ਬੰਦਾ ਹੈ।
ਬਾਹਲਾ ਮੰਨਿਆ ਪਰਮੰਨਿਆ ਬੰਦਾ, ਹੁਣ ਚੱਲ ਦੱਸ ਨਹੀਂ ਸਕਦੇ।
ਨਾਂ ਨਹੀਂ ਲੈ ਸਕਦੇ ਗੱਲ ਕਰ ਕੇ, ਲੀਕ ਹੋ ਜੂ ਨਾ।
ਹਾਂ, ਲੀਕ ਹੋ ਜੂ।
ਆਹ ਦੇਖ ਲਓ ਬੰਦਾ ਕਿਹੇ ਜਿਹਾ, ਆਹ ਟੋਚਨ ਫੜੀ ਖੜਾ ਵੀ ਇਹਨੂੰ ਕਾਸ ਲਾ। ਬਹਿੰਦੇ ਨੀ ਟਰੈਕਟਰ ਤੇ, ਹੁਣ ਬੈਠਾ ਮੈਂ ਤਾਂ ਕਰ ਕਰ। ਲੈ ਬਈ ਕਾਸਮ ਕਰਾਂ ਟੋਚਨ। ਤੀਜਾ ਲੋ।
ਤੀਜਾ ਲੋ ਲਾ ਗਿਆ, ਦੂਜਾ ਲਾ ਲਾ, ਤੀਜਾ ਲਾ ਲਾ। ਕਰੀ ਮੜਾ ਗਾਂਹ ਨੂੰ।
ਬਈ ਕਾਸ ਲਿਆ ਟੋਚਨ। ਚੱਲ ਵੀ ਕਰਾਂ ਮੁੰਡਿਆ, ਇਹ ਚੱਕ ਕਰਾਂ। ਕੱਢ ਲਈ, ਕੱਢ ਲਈ ਟਰਾਲੀ। ਛੱਡ ਦਿਆ ਕਿਤੇ। ਲੈ ਜਾ ਖਿੱਚ ਕੇ ਆਈ ਓਏ, ਛੱਡਿਆ ਕਰੇ। ਲੈ ਜਾ, ਲੈ ਜਾ ਖਿੱਚ ਕੇ। ਦੇ ਪੰਗੇ ਲੈਂਦੇ, ਇਹ ਬ੍ਰੇਕ ਦਾ ਉਹਦਾ। ਉਹ ਕਹਿੰਦਾ ਆਈਂ ਲੈ ਜੂ ਚੱਕ ਕੇ। ਆ ਮਾਰ ਵਿੱਚ ਮਾਰ, ਲਾ ਦੇ ਬੰਪਰ ਜਾਂ ਨਾਲ। ਲਓ ਵੀ ਕਹਿੰਦੇ ਕੋਕ ਆ ਗਿਆ, ਕੋਕ ਪੀਂਦੇ ਆ ਮੁੰਡੇ। ਸਿਹਤ ਦਾ ਵੀ ਨਾਲ ਪੂਰਾ ਧਿਆਨ ਰੱਖਦੇ ਆ, ਖਾਣ ਪੀਣ ਦਾ। ਕਿਵੇਂ, ਕੀ ਕਹਿੰਦਾ ਸੀ?
ਮੈਂ ਕਿਹਾ 12 ਵਜੇ ਕੋਕ ਹੈ, 12 ਵਜੇ।
ਹਾਂ, ਕੋਕ ਆ ਗਿਆ।
ਡਿਊਟੀ ਦੇ ਪੱਕੇ ਹੈਗੇ।
ਡਿਊਟੀ ਪੂਰੀ, ਪ੍ਰਬੰਧ ਪੂਰਾ ਹੈਗਾ ਕੋਕ ਆਕ ਦਾ। ਡਿਊਟੀ ਸਮਝਦੇ ਆ ਮੁੰਡੇ।
ਹਾਂ ਜਮਾ। ਗਰਮੀ ਨਹੀਂ
ਦੋਨਾਂ ਦਾ ਯਾਰ ਨਾਂ ਜੇ ਹਵਣੇ ਨੂੰ ਬੁਲਾਉਣਾ ਐ ਕਹਦੇ ਹਵਣਾ ਪਾਉਣਾ।
ਗਰਮੀ ਨਹੀਂ ਪੈਣ ਦਿੰਦੇ ਉਹ ਸਰੀਰ ਤੇ।
ਹੋਰ।
ਕਹਿੰਦੇ ਇੰਜਣ ਸੁੱਕੇ ਨਾ ਚੱਲ ਜਾਣ ਮੁੰਡਿਆਂ ਦੇ।
ਟਰੈਕਟਰ ਤਾਂ ਚੱਲ ਜੇ ਚੱਲ ਜੇ, ਮੁੰਡਿਆਂ
ਮੁੰਡਿਆਂ ਦਾ ਕੇਸ ਹੋ ਗਿਆ, ਬੋਤਲਾਂ ਲਵਾਉਂਦੇ ਫਿਰ ਐ ਕਿ ਆਹ ਬੰਦੇ ਨੂੰ ਆ ਹੁਣ ਮਾੜਾ ਜਿਹਾ ਸੈੱਟ ਹੋਇਆ ਬੋਤਲਾਂ ਲਵਾ ਕੇ।
ਗਰਮੀ ਇਹਨੂੰ ਲੱਗੇ ਫੂਕਣੀਆਂ। ਹਿੱਲ ਹਿੱਲ ਕੇ।
ਮੁੰਡੇ ਖਾਣ ਪੀਣ ਲੱਗ ਗਏ ਸੀ, ਹੁਣ ਫੇਰ ਤੁਰ ਪਏ। ਟਰੈਕਟਰ ਖੜਿਆ ਜਮਾ ਹੋ ਗਏ। ਲਓ ਜੀ, ਬਚਵੇ ਨੇ ਕਰਤਾ ਕੰਮ। ਪੱਪੂ ਵਾਲੇ ਦਾ ਕਰਨਗੇ ਅੱਜ ਇੰਜਣ, ਪੱਪੂ ਵਾਲੇ ਨੂੰ ਕਰਨਗੇ DI। ਹੋਰ ਲੈ ਜਾਂਦੇ ਆ ਖਿੱਚ ਕੇ, ਕਦੇ ਫਸਾ ਲੈਂਦੇ ਆ। ਪੱਪੂ ਨੇ ਵਿਚਾਰੇ ਨੇ ਕਦੇ ਇੰਨਾ ਜ਼ੋਰ ਲਵਾਇਆ ਨਹੀਂ ਸੀ, ਆ ਢੱਡ ਇਕੱਠਾ ਕਰਤਾ ਟਰੈਕਟਰ ਦਾ।
ਵੀ ਆਪਣੇ ਟਰੈਕਟਰ ਦੀ ਵਾਰੀ ਆ ਗਈ, ਹੁਣ ਭਰਾਉਣੇ ਆ ਆਪਾਂ ਟਰਾਲੀ। ਦੇਖਿਓ ਖੁੱਬਦਾ ਕਿ ਨਹੀਂ, ਦਿਖਾਉਣੇ ਆ ਤੈਨੂੰ, ਦਿਖਾਉਣੇ ਆ ਤੁਹਾਨੂੰ ਅੱਗੇ। ਵੀ ਭਰਾ ਲਈ ਆਪਾਂ, ਖੁੱਬਿਆ ਨਹੀਂ ਪਰ ਛੋਟਾ ਹੈ। ਉਹ ਜਾਂਦਾ ਭਰਾ ਭਰਨ ਵਾਲਾ, ਇੱਕ ਉਹ ਆ ਗਿਆ। ਆਹ ਬੰਦੇ ਨੂੰ ਮੈਂ ਆਖਿਆ ਵੀ ਮੈਨੂੰ ਪਾਣੀ ਲਿਆ ਦੀ, ਉੱਥੇ ਮੈਂ ਟਰੈਕਟਰ ਲੈ ਕੇ ਆਇਆ, ਦੇਖ ਮੈਂ ਆਪ ਪੀ ਜਾਂਦਾ। ਦੇਖ ਨਾ, ਤੈਨੂੰ ਸੇਵਾ ਨਹੀਂ ਕਰਨੀ ਆਉਂਦੀ।
ਲਓ ਜੀ, ਹੁਣ ਪੀ ਲਓ।
ਹੁਣ ਤਾਂ ਮੈਂ ਉੱਥੋਂ ਇੰਨੀ ਦੂਰੋਂ ਆਇਆ, ਉੱਥੋਂ ਟਰੈਕਟਰ ਚੱਲਦੇ ਆ, ਹੁਣ ਇੱਥੇ ਆ ਕੇ ਹੁਣ ਪੀ ਲਾ ਲੈ।
ਪੀ ਲਾ ਫਿਰ, ਹੁਣ ਤੁਰਿਆ, ਹੁਣ ਪਾਣੀ ਪੀ ਲਾ, ਸੇਵਾਦਾਰ ਲੈ।
ਹੁਣ ਤਾਂ ਪੀਵਾਂਗੇ ਹੀ। ਆਪਣਾ ਟਰੈਕਟਰ ਚੱਲਦੇ ਆ ਹੁਣ ਲਾਹੁਣ ਟਰਾਲੀ, ਆਪਣਾ ਟਰੈਕਟਰ ਟਰਾਲੀ ਲਾਹੁਣ ਚੱਲਦੇ ਆ ਹੁਣ।
ਅੱਜ ਆਉਂਦਾ ਨਜ਼ਾਰਾ ਗੇੜੇ ਲਾਉਣ ਦਾ, ਠੰਡੀ ਠਾਰ ਹਵਾ, ਨਾਲ ਨਾਲ ਪਾਊਡਰ ਵੀ ਓਨਾ ਹੀ ਲੱਗਦਾ।
ਅੱਜ ਪੂਰਾ ਜਵਾਨ ਆ ਪਿੰਡ ਚ ਗੇੜੇ ਲਾਉਣ ਦਾ।
ਪੂਰਾ ਸਿਰਾ ਮਾਹੌਲ ਹੋਇਆ ਵਾ ਜੀ। ਆ ਸੁਖੀ ਬੈਠਾ ਨਾਲ, ਆ ਡਾਕਟਰ ਬੈਠਾ ਨਾਲ।
ਠੰਡਾ ਕਾਰ ਆ, ਠੰਡਾ ਕਾਰ, ਕੂਲ ਕੂਲ।
ਚੱਲ ਬੂਟਿਆ, ਜਾਵੇ ਸਿਰੇ। ਆ ਫੋਰਮੈਨ ਟਰਾਲੀਆਂ ਲਹਾਉਂਦਾ ਏ ਸਾਰੀਆਂ।
ਜ਼ੋਰ ਲਵਾ ਕੇ ਰਾਜੀ ਡਰਦੇ ਵਾਲੇ ਆ।
ਨਵਾਂ ਟਰੈਕਟਰ ਆ ਹਨਾ, ਡਰਦਾ ਵਾਲਾ ਗਾ, ਰੇਸ ਹੀ ਨਹੀਂ ਦਿੰਦਾ ਉਹਦੀ।
ਉਹ ਜਿਵੇਂ ਆਏ ਨਹੀਂ ਕਰਕੇ ਕੋਈ ਹੌਲੀ ਚੱਲ ਹੌਲੀ।
ਹਾਂ।
ਉਹ ਕਰਨਾ ਇਹਨਾਂ ਨੇ।
ਲੈ ਤੂੰ ਜਾਣ ਦੇ ਭੈਣ, ਐਡਾ ਟਰੈਕਟਰ ਹੈਗਾ, ਤੋਰਦਾ ਹੀ ਨਹੀਂ ਉਹਨੂੰ, ਵੀ ਡਰੀ ਜੇ ਜਾਂਦਾ, ਲੋ ਲਾਈ ਫਿਰਦਾ ਉਹਦਾ।
ਇਹ ਵੀ ਆਖਣਾ।
ਓਏ ਵਿੱਚ ਬੋਲ ਪੀ ਕੁਛ।
ਆ ਲਓ ਵੀ ਇੰਨਾ ਉੱਚਾ ਹੋ ਗਿਆ। ਹਜੇ ਕਹਿੰਦੇ ਮੁੰਡੇ ਕਹਿੰਦੇ ਹੋਰ ਭਰਤ ਪਾਉਣੀ ਆ, ਕਹਿੰਦੇ ਆਥਣ ਤੱਕ। ਆ ਸਾਡਾ ਯਾਰ ਭੁੰਡੇ ਓਏ, ਕਾਂ ਭੁੰਡਾ ਯਾਰ ਸਾਡਾ ਖੋਪੇ ਖਾਣਾ।
ਦੇਖਦੇ ਆ ਡਰਾਈਵਰ ਸਾਹਿਬ ਕੀ ਕਰਦੇ ਆ, ਜਾਊ ਟਰਾਲੀ ਸਿਰੇ ਕਿ ਨਹੀਂ। ਮੁੰਡਾ ਇਹ ਨਵਾਂ ਨਵਾਂ ਉੱਠਿਆ ਸਾਡਾ, ਭਰਤ ਪਾਉਂਦੇ ਆ ਇਹਦੇ। ਬਹੁਤ ਡੂੰਘਾ ਥਾਂ ਸੀ, ਇੰਨਾ ਡੂੰਘਾ ਸੀ, ਬਹੁਤ ਔਖਾ ਭਰਿਆ। ਤੇਰਾਂ ਤਾਂ ਲੈ ਗਿਆ। ਚੱਲ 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 ਚੱਲ, ਜ਼ੋਰ ਤਾਂ ਸਾਰੇ ਹੀ ਲਾਉਂਦੇ ਆ, ਡਰਾਈਵਰ ਕੰਮ ਦਾ ਹੋਵੇ। ਚੱਲ, ਕਿਉਂ ਬੈਕ ਲਈ ਜਾਂਦਾ?
ਕਰ ਲੈ ਖਾ ਤਾਂ ਮੰਨ ਲੈਣ ਦੇ।
ਹੁਣ ਕਿੱਥੇ ਰੋਕੇਂਗਾ ਇਹਨੂੰ?
ਤੂੰ ਵੀ ਉੱਤੇ ਚੜਿਆ ਖੜਾ, ਕੀ ਪਤਾ ਦਾ ਕਿੱਧਰ ਨੂੰ ਜਾਊਗਾ ਕੰਧ ਦਾ।
ਡਰਾਈਵਰ ਸਾਹਿਬ ਗੁੱਸੇ ਕਾਹਤੋਂ ਹੋ ਗਏ?
ਗੁੱਸੇ ਨਹੀਂ ਯਾਰ, ਬੈਕ ਉਧਰ ਕਿੱਧਰ ਤਾਰੂਗਾ ਪਰੇ ਹੋ।
ਹਾਂ ਚੱਲ ਜਾਣ ਦੇ, ਜ਼ੋਰ ਦੇਖ ਇਹਦਾ ਫਰਕ। ਚੱਲ ਤੇਰਾ, ਚੱਲ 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 ਚੱਲ। ਡਰਦਾ ਕਿਉਂ ਆ? ਕਲੱਚ ਕਾਹਤੋਂ ਨਾਪਦਾ?
ਇਹਦੀ ਹੁੱਕ ਦਾ ਨਹੀਂ ਪਤਾ, ਪਿੱਛੇ ਸਿੱਟ ਦੇ ਜਾ ਕੇ।
ਕੋਈ ਨਹੀਂ, ਚੱਕ ਲਾਂਗੇ। ਚੱਲ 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 ਚੱਲ, ਜਾਣ ਦੇ, ਜਾਣ, ਕਲੱਚ ਨਾ ਨੱਪ। ਚੱਲ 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 ਚੱਲ, ਉਹ ਜਾਣ ਦੇ, ਜਾਣ ਦੇ, ਜਾਣ ਦੇ। ਚੱਲ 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 ਚੱਲ, ਕੋਈ ਨਹੀਂ, ਕੋਈ ਨਹੀਂ।
ਬ੍ਰੇਕ ਦਾ ਖੋਲ ਗਿਆ।
ਆ ਵੈਰੀ ਗੁੱਡ। ਓਹ ਗੁੱਡੀ ਅੜ ਗਈ। ਉਹ ਤੇਰੀ ਟਰਾਲੀ ਲਾਉਣ ਲੱਗੇ ਬਲੌਗ ਹੀ ਬੜਾ ਵੱਡਾ ਹੋ ਜੂ ਭੈਣ। ਚੱਲ ਦੇਖਦੇ ਆ,
ਬਸ ਓਏ,
ਇੱਕ ਹੋਰ ਆ ਗਿਆ ਚੋਬਰ। ਕਿੱਧਰ ਲੈ ਜਾਏਗਾ? ਓ ਦੇਖੀ ਓਏ, ਇੱਧਰ ਨਾ ਜਾ। ਇਹਦਾ ਥੱਲੇ ਡਿੱਗ ਮੈਂ ਨਿਕਲਣਾ ਵੀ ਨਹੀਂ ਛੇਤੀ, ਬਾਹਲਾ ਡੂੰਘਾ ਉੱਥੇ ਇੰਨਾ ਉੱਚਾ। ਪੁੱਠੇ ਪਾਸੇ ਨੇ ਖਬੋਲਿਆ, ਹੁਣ ਟੋਚਨ ਪਾ ਕੇ ਖਿੱਚਦੇ ਵੀ ਥੱਲੇ ਨਾ ਡਿੱਗ ਪਏ।
ਬਸ ਓਏ। ਚੱਕੋ ਵੀ ਦੇਖੋ ਡਰਾਈਵਰੀ। ਉਹ ਮੰਨਦਾ ਜੇ ਤਾਂ ਆਹ ਦੇਖ ਲਓ, ਨਹਾ ਕੇ ਧੋ ਕੇ ਆਹ ਫਿਰਦਾ ਧੱਕੇ ਖਾਂਦੇ।
ਭਾਈ ਜੀ ਸਾਡੇ ਬਾਹਲੇ ਸਿਆਣੇ ਆ।
ਇਹਨੂੰ ਸੁਨਿਆਰਾ ਕਹਿੰਦੇ ਆ, ਕਹਿੰਦੇ ਇਹ ਧੱਕੇ ਖਾਂਦਾ ਫਿਰਦਾ ਬਸ ਨਹਾ ਕੇ ਬਸ, ਇਹਨੂੰ ਹੋਰ ਕੋਈ ਕੰਮ।
ਆ ਰੋਕ ਰੋਕ। ਚੱਲ ਬੂਟਿਆ, ਨਵਾਂ ਟਰੈਕਟਰ ਆ ਬੂਟੇ ਦਾ, CRDI ਜਾਊ ਸਿਰੇ। ਲਓ ਜੀ ਗਿਆ। ਬਾਈ ਜੀ ਕਰਾਹ ਲਾਉਣ ਲੱਗ ਗਏ। ਕਹਿੰਦਾ ਮੈਂ ਪੱਧਰ ਕਰਦਾ, ਹੋਥੋਂ ਨਹੀਂ ਹੁੰਦਾ। ਦੇਖਦੇ ਆ ਕੀ ਰੰਗ ਲਾਊ। ਕੀ ਚਾਹੀਦਾ?
ਕੋਚ ਸਾਹਿਬ
ਜੌਂਡੀਅਰ
ਹਰਾ ਟਰੈਕਟਰ ਜੌਂਡੀਅਰ।
ਹਰੇ ਹਰੇ ਸੂਟ ਨਾਲ ਦਾ ਏ ਜੌਂਡੀਅਰ।
ਅੱਛਾ ਐਡੀ ਗੱਲਬਾਤ ਆ। ਉਹ ਦੇਖੀ ਗੱਟੇ ਨਾ ਵੜਦੀ। ਰੌਣਕ ਮੇਲਾ ਪੂਰਾ ਫੁੱਲ ਆ ਅੱਜ, ਮੌਸਮ ਵੀ ਵਧੀਆ, ਕੰਮ ਵੀ ਵਧੀਆ ਨਿਬੜੀ ਜਾਂਦਾ। ਕਿ ਚੋਬਰ ਸਾਰੇ ਫਿੱਟ ਆ ਗਏ ਆ। ਕੋਚ ਸਾਹਿਬ ਨੇ ਮੋਟਰਸਾਈਕਲ 'ਚ ਹੀ ਠੋਕਿਆ, ਭੰਨ ਦੀ ਨੰਬਰ ਪਲੇਟ ਜੀ। ਹੈਵੀ ਡਰਾਈਵਰ ਆ ਇਹ ਸਾਡਾ। ਚੱਲ ਕੋਈ ਨਾ, ਕੁਛ ਨਹੀਂ ਹੋਇਆ ਹਜੇ, ਵਿਗੜਿਆ ਨਹੀਂ ਕੁਛ, ਬਚ ਗਏ। ਚੱਲ ਚੱਲ, ਜਾਣ ਦੇ ਜਾਣ ਦੇ, ਬਸ ਓਏ ਰੋਕ ਲਾ। ਓ ਕੀ ਟੁੱਟ ਗਿਆ ਓਏ? ਨੰਬਰ ਪਲੇਟ ਭੰਨਤੀ ਹੈ?
ਵਲੌਗ ਬਣਾਉਣ ਨੂੰ ਕਿਹਾ ਓਏ।
ਯੈਸ ਬੌਸ, ਅੱਜ ਆਪਣੀ ਡਿਊਟੀ ਆ ਵਲੌਗ ਤੇ। ਭੰਨਤੀ ਚੱਲ ਥੋੜਾ ਹੀ ਕੁੱਟਿਆ, ਦਿਖਾ ਤਾ ਇਹਦਾ ਡਰਾਈਵਰ ਤਾਂ।
ਆ ਜਾ ਕੁਛ ਡਰਾਈਵਰ ਨੇ ਭੰਨੀ ਆ, ਇਹਨੂੰ ਦਿਖਾ ਦੇ ਕੁਛ ਡਰਾਈਵਰ ਨੇ। ਓਏ ਲੈ ਦੰਦ ਕੱਢੀ ਜਾਂਦਾ ਲੈ।
ਇਹਦੇ ਪੈਸੇ ਕੱਟਾਂਗੇ ਅੱਜ, ਇਹਦੇ ਪੈਸੇ ਕੱਟਾਂਗੇ ਅੱਜ, ਨੰਬਰ ਪਲੇਟ ਭੰਨਤੀ।
ਪੈਸੇ ਕੱਟਣੇ ਆ ਇਹਦੇ।
ਹਾਂ
ਅੜੀ ਤੇਰੇ ਪੈਸੇ ਕੱਟਾਂਗੇ, ਪੈਸੇ ਕੱਟਾਂਗੇ ਅੱਜ ਦੇ।
ਓਕੇ, ਐਂ ਕਰਦੇ ਕਿ ਓਕੇ।
ਓਕੇ ਆ, ਕੋਈ ਨਹੀਂ, ਇਹ ਤਾਂ ਹੁੰਦੇ ਹੀ ਰਹਿੰਦਾ।
ਐਂ ਕਿਵੇਂ ਹੁੰਦਾ ਰਹਿੰਦਾ ਐ ਨਾ? ਨੀਂਦ ਤਾਂ ਨਹੀਂ ਆਈ ਜਾਂਦੀ ਕਿਤੇ?
ਨਾ ਨਾ।
ਬਾਹਲਾ ਹੀ ਛੋਟਾ ਜਿਹਾ ਲੱਗਦਾ ਫੋਨ 'ਚ ਤਾਂ ਓਏ, ਫੋਨ 'ਚ ਤਾਂ ਬਾਹਲਾ ਹੀ ਨਿੱਕਾ ਜਿਹਾ ਲੱਗਦਾ।
ਹੈ ਉਹੀ ਲੱਗਦਾ।
ਕੋਚ ਸਾਹਿਬ ਕੀ ਹੋ ਗਿਆ? ਅੜ ਗਿਆ ਕੰਮ, ਅੜ ਗਿਆ ਕੰਮ, ਅੜ ਗਿਆ ਕੰਮ। ਚੱਲ ਜੱਟਾ ਜਾਂਦਾ ਜਾਂਦਾ, ਆ ਗਿਆ ਆ ਗਿਆ ਆ ਗਿਆ। ਚੱਲ ਚੱਲ ਚੱਲ, ਥਾਪੀ ਮਾਰ ਦੇ ਥਾਪੀ। ਲਾਪਾ ਕਹਿੰਦੇ ਉਹਨੂੰ, ਲਾਪਾ। ਇੱਕ ਅੱਜ ਲਾ ਲਈ ਸੀਟੀ ਤੇ ਰੇਸਾਂ ਹੀ ਲਈ ਜਾਂਦਾ ਚਾਚ। ਕੰਮ ਆਪਣਾ ਫੇਰ ਖੜ ਗਿਆ, ਇਸੇ ਵਾਲੇ ਨਟ ਨਿਕਲ ਗਏ। ਪਤਾ ਨਹੀਂ ਕਿਸੇ ਦੀ ਨਜ਼ਰ ਲੱਗਦੀ ਆ, ਪਤਾ ਨਹੀਂ ਕੀ ਚੱਕਰ ਆ। ਹੁਣੇ ਪਾਉਂਦੇ ਆ 10 ਮਿੰਟ ਫੇਰ ਖੜਨਾ ਪਊ 20 ਮਿੰਟ। ਡਰਾਈਵਰ ਸਾਡੇ ਕੋਲ ਬਹੁਤ ਘੈਂਟ ਆ ਗਏ। ਪਹਿਲਾ ਲੋਈ ਲਾ ਲਿਆ ਪੱਟੂ ਨੇ। ਮੂੰਹ ਦਾ ਜ਼ੋਰ ਵੱਧ ਲੱਗਦਾ, ਟਰੈਕਟਰ ਦਾ ਘੱਟ ਲੱਗਦਾ। ਅੱਗੇ ਨਾ ਲੱਗੇ ਬੰਦੇ ਦਾ ਜ਼ੋਰ ਫੁੱਲ ਲੱਗਦਾ, ਪੂਰਾ ਫੁੱਲ। ਆਹ ਦੇਖ ਲੈ ਬਾਂਦਰ ਗਾਹਾਂ ਨੂੰ ਟਾਇਰ ਤੇ ਬੈਠੇ ਨਾ, ਕੰਨ ਕੁੱਟਾਂਗੇ ਪੂਰੇ ਹਿਸਾਬ ਨਾਲ।
ਮੇਰਾ ਪਰਨਾ ਕੌਣ ਲੈ
ਸੂਕੀ ਜਾ ਵੜਾ ਯਾਰ ਬਾਈ, ਘੰਟਾ ਹੋ ਗਿਆ ਤੈਨੂੰ ਖੜੇ ਨੂੰ, ਟਰਾਲੀ ਤੇਰੀ ਲੋਡ ਕਰਤੀ।
ਜਾਨਾ।
ਡਾਕਟਰਾ ਭੇਜ ਇਹਨੂੰ, ਕਾਲਡਾ ਕਰ ਓਏ। ਕਾਕਾ ਡੈਕ ਲਾਈ ਬੈਠਾ ਭੈਣਾ, ਚੈਨਲ ਵੱਧ ਚੱਲਦਾ ਖਣੀ ਕਾਪੀਰਾਈਟ ਹੀ ਆ ਜੂ। ਚੱਲ ਕੋਈ ਨਹੀਂ, ਦੇਖਾਂਗੇ।
ਉਹ ਮੂੰਹ ਦਾ ਜ਼ੋਰ ਕਾਹਤੋਂ ਇੰਨਾ ਲਾਉਣਾ ਐ ਤਾਂ ਦੱਸ ਦੇ। ਓ
ਕਿੰਨਾ ਕਰਦਾ ਉਹ ਬੰਦਾ
ਚੱਲ ਚੱਲ ਚੱਲ, ਡਰ ਵਾਲਾ ਜਾਂਦਾ ਕਹਿੰਦਾ ਜਦੋਂ ਉੱਠ ਖੜਦਾ ਮੂਹਰੋਂ।
ਹੱਥ ਦਾ ਦੇਖ ਪਾਏ ਵੀ ਡਿੱਗਣਾ ਪਊ।
ਇੱਕ ਟਰਾਲੀ ਵੱਡੀ ਆ, ਟਰੈਕਟਰ ਛੋਟਾ ਹੈਗਾ, ਟਰਾਲੀ 12 ਫੁੱਟੀ ਆ।
ਹਾਂ, ਹੱਥ ਪਾ ਲੈਂਦਾ ਵੀ ਡਿੱਗਣਾ ਪਊ।
ਏ ਏ ਏ ਏ ਦੇਖੋ ਕੀ ਕਰਦਾ। ਮੋੜੇਗਾ ਕਿੱਧਰ ਪੱਟੂਆ, ਸਿੱਧਾ ਹੀ ਲਈ ਜਾਂਦਾ।
ਆਹ ਹੀ ਤਾਰ ਦੇ ਇੱਧਰ ਥੱਲੇ
20 ਫੁੱਟ ਨੀਵਾਂ ਖੜ ਗਿਆ। ਹੁਣ ਝਾਕੀ ਆਉਂਦਾ ਕੀ ਕਰਾਂ। ਖੜ ਜਾ ਹੈਵੀ ਡਰਾਈਵਰ। ਆ ਮੂੰਹ ਐ ਕਰਿਆ, ਟਰਾਲੀ ਤੇਰੀ ਲੈਂਦੀ ਨਹੀਂ ਭੈਣਾ। ਡਾਲਾ ਦਾ ਖੋਲ ਲਾ।
15 ਮਿੰਟ ਤਾਂ ਹੋ ਗਏ ਜੱਗੇ ਨੂੰ ਬਾਜਾਂ ਵਾ, ਉਹ ਤਾਂ ਕਹਿੰਦਾ ਖੁੱਲਾ ਹੈਗਾ
ਕੀ ਖੁੱਲ? ਮੈਥੋਂ ਕੋਈ ਹੋਰ ਸੁਣੇਗਾ, ਡੱਕਾ ਨਹੀਂ ਖੁੱਲਾ, ਉਤਰ ਕੇ ਡਾਲਾ ਖੋਲ ਭੈਣਾ।
ਡਾਲਾ। ਤੇ ਫਿਰ ਤੁਸੀਂ ਇੱਥੇ ਖੜੇ ਕੀ ਵੀਡੀਓ ਬਣਾਉਣ ਨੂੰ ਆ?
ਹੈਵੀ ਡਰਾਈਵਰ ਵੀਡੀਓ ਤਾਂ ਬਣਾਈ ਜਾਂਦੇ, ਜਾ ਡਾਲਾ ਖੋਲ ਜਾ ਕੇ। ਕੋਚ ਸਾਹਿਬ ਆਪ ਹੋ ਜਾਣ ਮੂਹਰੇ ਰਾਹ ਲਾਉਣ ਨੂੰ। ਇਹ ਕਹਿੰਦਾ ਮੈਂ ਪੱਧਰ ਕਰੂੰ, ਫੋਟੋ ਨਹੀਂ ਹੁੰਦਾ। ਦੇਖਦੇ ਹੁਣ ਕੀ ਕਰਦਾ ਫਿਰ। ਕੀ ਹੋ ਗਿਆ ਓਏ? ਕੀ ਹੋ ਗਿਆ ਹੈ?
ਦੌੜਿਆ
ਨਾ ਰੋਕ, ਬੈਕ ਕਾਹਤੋਂ ਕਰ ਲਿਆ ਰੋਕ ਕੇ?
ਜਾ ਜਾਣੀ ਪਿਆ।
ਦਿਲ ਘਟ ਗਿਆ ਹੈ ਨਾ? ਦਿਲ ਵੀ ਲਿਆ ਹੁਣ ਜਦੋਂ ਟਰੈਕਟਰ ਲੈ ਲਿਆ। ਚੱਲ ਬੈਕ ਹੁਣ ਠੋਕੇਗਾ ਮਗਰ। ਚੱਲ ਚੱਲ। ਕਹਿੰਦਾ ਦਿਲ ਨਹੀਂ ਪਿਆ, ਉਥੋਂ ਮੋੜ ਲਿਆ ਆ। ਲੈ ਜਾਂਦਾ ਹੁਣ ਵੀ ਨਹੀਂ ਇਹ ਸਿਰੇ। ਲਓ ਜੀ, ਕੋਚ ਸਾਹਿਬ ਸਿਰਾ ਕਰਾਉਂਦੇ ਹੋਏ। Very good. ਮੈਂ ਨਾ ਭੁੰਡੀ ਪਤਾ ਨਹੀਂ ਕਿਵੇਂ ਲਈ ਫਿਰਦਾ ਇਹ ਓਏ। ਸਮਝੋ ਬਾਹਰ ਆ ਕੰਮ। ਉਹ ਖੜ ਜਾਣਾ ਕੋਚ ਸਾਹਿਬ ਨੇ ਆ ਕਰਤਾ ਕੰਮ, ਖੜ ਗਿਆ, ਹੁੱਬ ਗਿਆ।
ਆਹ ਦੇਖੋ, ਕਹਿੰਦਾ ਨੰਗਾ ਆਇਆ ਟਰਾਲੀ ਲੈ ਕੇ।
ਆ ਹੈਵੀ ਡਰਾਈਵਰ ਦੇ ਕਿੱਥੇ ਬੜੀ ਟਰਾਲੀ ਲੈ ਦੱਸ ਕਿੱਧਰ ਨੂੰ ਜਾਈਏ? ਇਹੋ ਜਿਹੇ ਡਰਾਈਵਰ ਹੁਣ ਪੈ ਗਈ ਭਰਤ। ਓਏ ਇਹ ਕਰਨਗੇ ਭਰਤ ਪਾਉਣਗੇ ਇਹ। ਕੋਚ ਸਾਹਿਬ ਮੂਹਰੇ ਹੋਏ ਆਪ। ਚੱਲ ਚੱਲ ਚੱਲ। ਪਹਿਲੀ ਵਾਰ ਟਰਾਲੀ ਲੈ ਕੇ ਜਾਂਦਾ, ਦੇਖਦੇ ਆ ਕੀ ਕਰਦਾ। ਚੱਲੀ ਜਾਂਦਾ ਕੰਮ ਪੂਰਾ। ਆ ਗਈ ਮਾਤਾ, ਕਾਲਡਾ ਕਰੀ ਜਾਂਦੀ ਆ। ਇਹਨੂੰ ਕਾਹਤੋਂ ਫੜਾਇਆ? ਆਹ ਵਿੱਚ ਨਾ ਠੋਕ ਕੇ ਲਿਆ ਕੇ ਬੈਕ। ਲੰਘ ਜਾ ਕਰਾਂ, ਉਹਦਾ ਪਤਾ ਨਹੀਂ ਉੱਤੇ ਚੜਾ ਦੇ, ਲੰਘ ਜਾ।
ਦੇਖਦੇ ਆ ਕੀ ਕਰਦਾ। ਓ ਚੱਲ, ਚਲੋ ਕੋਚ ਸਾਹਿਬ ਚੱਲ। ਓ ਜਾ ਯਾਰ।
ਮਹਾ ਜਿਹੜਾ ਭੈਣ ਦਾ ਚੱਲ ਐ ਕਰਦਾ ਭੈਣ ਪਹਾੜੀ ਵਰਗਾ ਹੋ ਜਾ, ਪਹਾੜੀ ਵਰਗਾ ਭੈਣ ਤੋਂ ਪਹਾੜੀ ਵਰਗਾ।
ਕਰ ਯਾਰ ਗਾ ਸ਼ਿਮਲੇ ਵਾਲੀਆਂ ਪਹਾੜੀਆਂ ਕਿਉਂ ਪਾਲੋ ਭਰਤ ਉਤਰਿਆ, ਕਹਿੰਦਾ ਮੈਨੂੰ ਤਾਂ ਐ ਲੱਗਦਾ ਪਹਾੜ ਤੇ ਚੜ ਗਿਆ।
ਹੋਰ ਪਹਾੜੀ ਦੇ ਚੜਾ ਲੈ ਇੱਥੇ ਚੜਾ ਇੱਕ ਗੱਲ ਹੀ ਆ। ਇਹਦਾ ਕੱਲੇ ਕੱਪੜੇ ਲੋਟ।
ਉਹ ਵੀ ਕਹਿੰਦੇ ਅੱਜ ਹਵਣੇ ਦੇ ਘਰੇ ਭਰਤ ਪਾ ਰਹੇ ਆ। ਦੇ ਆ ਗਿਆ ਟਰੈਕਟਰ, ਆਹ ਹਵਣੇ ਦਾ ਘਰ ਆ ਦੇਖੋ। ਆਹ ਬੰਦੇ ਦੇ ਚਾਹ ਅੜ ਗਈ, ਮੈਨੂੰ ਕਹਿੰਦਾ ਆ ਕੇ, ਕਹਿੰਦਾ ਚਾਹ ਪੀਣੀ ਆ, ਮੈਂ ਕਿਹਾ ਨਾ ਬਾਈ।
ਮੈਂ ਕਿਹਾ ਤੈਨੂੰ ਪੁੱਛੇ ਵੀ ਪੀਣੀ ਹੈ ਥੋੜੀ ਜੀ, ਅੜਨੀ ਤਾਂ ਕੀ ਆ, ਸਾਨੂੰ ਤਾਂ ਇੰਨੀ ਹੋਰ ਪਾ ਦੇ, ਚਾਹ ਦੇ ਸ਼ਕੀਨ
ਹੈਂ ਹਾਂ ਅੱਛਾ।
ਯਾਰ।
ਕੰਮ ਦੇਖੋ ਲਵੀ ਦੇ ਟਰਾਲੀ ਜੀ ਭੰਨੂ, ਮੈਂ ਤਾਂ ਕਹਿੰਦਾ ਦੇਖ ਭਾਂ ਕਰ ਦੌੜਦੀ ਉਹ ਭੰਨੂ ਟਰਾਲੀ ਜੀ ਦਾ ਤਾਂ ਕੁਛ ਪੱਕਾ। ਦੇਖੋ ਬਈ ਆ ਲਵੀ ਵਾਲਾ ਸੈਲਫ ਨਹੀਂ ਚੱਕਦਾ, ਹੁਣ ਟਰਾਲੀ ਦੀ ਪਿੱਠ ਨਾਲ ਪਿੱਠ ਲਾ ਕੇ ਧੱਕਾ ਲਾ ਕੇ ਚੱਕਦੇ ਆ, ਦੇਖਦੇ ਆ। ਆਹ ਚੱਕ ਲਈ, ਚੱਕ ਲਈ ਓਏ, ਮੈਂ ਤਾਂ ਰੋਕਦਾ ਹੀ ਨਹੀਂ, ਇਹਦਾ ਕੱਚਾ ਡਰਾਈਵਰ ਆ। 15 ਸਾਲ।
ਤੈਨੂੰ ਗਿੱਦੜ ਸਿੰਘੀ ਦੇ ਦਈਏ।
ਹੈਂ ਕੀ ਦੱਸ ਕੀ ਲੈ ਕੀ ਦੇਗਾ ਗਿੱਦੜ ਸਿੰਘ ਹੈਂ?
ਉਹ ਰਹਿਣ ਦੇ ਯਾਰ, ਛੱਡ ਖੜਾ। ਗਿੱਦੜ ਸਿੰਘੀ ਦੇਵਾਂਗੇ ਤੈਨੂੰ, ਰਹਿਣ ਦੇ, ਛੱਡ ਖੜਾ। ਤੈਨੂੰ ਗਿੱਦੜ ਸਿੰਘੀ ਦੇ ਦਈਏ ਬੱਚਾ, ਮੰਨੇਗਾ ਬਾਬਿਆਂ ਨੂੰ?
ਹੈਂ ਹਾਂ ਠੀਕ ਹੈ।
ਲਹਿਰਾਂ ਵਹਿਰਾਂ ਹੋ ਜਾਣਗੀਆਂ, ਸਮਝ ਗਿਆ?
ਹਾਂ 15 ਸਾਲ।
ਤੈਨੂੰ ਗਿੱਦੜ ਸਿੰਘੀ ਦੇ ਦਈਏ, ਲਹਿਰਾਂ ਵਹਿਰਾਂ ਹੋ ਜਾਣਗੀਆਂ।
ਹਾਂਜੀ ਠੀਕ ਹੈ।
ਤੈਨੂੰ ਕਾਲੀ ਬਿੱਲੀ ਦੀ ਜੇਰ ਦੇ ਦਈਏ, ਕਾਲੀ ਬਿੱਲੀ ਜੇਰ ਤੈਨੂੰ ਦੇ ਦਈਏ, ਮੰਨੇਗਾ ਬਾਬਿਆਂ ਨੂੰ?
ਹੈਂ ਦੇ ਦੇ।
ਲਹਿਰਾਂ ਵਹਿਰਾਂ ਹੋ ਜਾਣਗੀਆਂ।
ਚੰਗਾ। ਦੇਖੋ ਕਹਿੰਦੇ ਕੀ ਸੜਤਾ ਸੀ ਡਾਕਟਰ ਸੜਤਾ। ਆਹ ਦੇਖੋ ਡਰਾਈਵਰ ਤੋਂ ਮਸਾਂ ਮੁੜਦਾ ਟਰੈਕਟਰ। ਏ ਉਹ ਦੇ ਦਾਦੀ ਗੁੱਡੀ ਸਲਿੱਪ ਮਾਰ ਲਾ ਤੱਕ। ਆ ਦੇ ਆ ਦੇ ਇਹ ਮਾਰ ਭੈਣ ਨੀ ਕੰਧ ਚ ਮਾਰ। ਡਾਕਟਰ ਵੱਲੋਂ ਕੁਲਫੀ ਦੀ ਸੇਵਾ।
ਬੰਦੇ ਸਾਡੇ ਲੜ ਪਏ, ਕਹਿੰਦਾ ਬਾਅਦ ਚ ਦੇਖੀ ਜਾਊ ਜਦੋਂ ਵੰਡਾਂ, ਕਹਿੰਦਾ ਮੈਂ ਤਾਂ ਅੱਜ ਹੀ ਵੱਟ ਪਾਉਣਾ। ਵੱਟ ਤਾਂ ਪੈਂਦੀ ਨਹੀਂ, ਚੱਲ ਝਰੀਟ ਜੀ ਪੈ ਗਈ, ਇਹੀ ਬਹੁਤ ਆ। ਕੋਈ ਨਹੀਂ ਕੋਈ ਨਹੀਂ, ਚੱਲ। ਲੜ ਪਿਆ ਸੂਫੀ, ਕਹਿੰਦਾ ਮੈਂ ਤਾਂ ਅੱਧੇ ਚ ਵੱਟ ਪਾਉਂ, ਕਹਿੰਦਾ ਬਾਅਦ ਚ ਮੈਨੂੰ ਕੀ ਪਤਾ ਥਾਂ ਘੱਟ ਦੇ ਦੇਣ। ਸਾਰੇ ਬੰਦੇ ਚੜਾਈ ਫਿਰਦਾ ਉੱਤੇ।
ਵੰਡ ਲਿਆ ਥਾਂ ਅੱਜ ਹੀ। ਓਏ ਲੜ ਪਿਆ, ਕਹਿੰਦਾ ਮੈਂ ਪਹਿਲਾਂ ਹੀ ਵੰਡ ਲੈਣਾ, ਕਹਿੰਦਾ ਬਾਅਦ 'ਚ ਕੀ ਪਤਾ ਥਾਂ ਦੇਣਗੇ ਕਿ ਨਹੀਂ। ਹੁਣ ਇੰਨਾ ਪਰਲਾ ਹੋ ਗਿਆ ਤੇਰਾ, ਇਧਰਲਾ ਥਾਂ ਤੇਰਾ ਹੋ ਗਿਆ ਹੁਣ, ਇਧਰਲਾ ਥਾਂ ਹੁਣ ਤੇਰਾ ਹੋ ਗਿਆ।
ਕਿੱਥੇ ਲਾਵਾਂ? ਹੈ? ਹਾਂ, ਲੜ ਪਏ।
ਲੜ ਪਏ, ਬਾਅਦ 'ਚ ਕੀ ਪਤਾ ਨਾ ਦੇਣਗੇ ਨਾ ਥਾਂ, ਬਾਅਦ 'ਚ ਕੀ ਪਤਾ ਥਾਂ ਨੱਪ ਲੈਣ, ਪਹਿਲਾਂ ਹੀ ਵੱਟ ਪਾ ਲਈ।
ਹੈ? ਹਾਂ, ਪਹਿਲਾਂ ਹੀ ਵੱਟ ਪਾਉਣਾ ਦੂਰੀ ਵਾਰੀ ਲਾ,
ਕਰ ਲੋਗਾ ਜਿਹੜਾ ਕੋ ਕਰਨਾ, ਲਾ ਦੇ ਲਾ ਦੇ।
ਦੂਰੀ ਵਾਰੀ ਲਾਉਂਗਾ। ਉਹ ਬੰਦੇ ਦਾ ਟਰੈਕਟਰ ਹੈ, ਇਹਦੇ ਜਮਾ ਕੀ ਫੇਸ ਉੱਡਿਆ ਪਿਆ ਇਹਦਾ। ਓਏ ਕਮਾ ਦੇ ਓਏ, ਓਏ ਕਮਾ, ਓਏ ਕਮਾਈ, ਓਏ ਕਮਾ, ਇੱਕ ਵਾਰੀ ਕਮਾ ਦੇ, ਇੱਕ ਵਾਰੀ। ਇਹ ਆਏ ਆ ਮੇਰੇ ਵੀਰਿਓ, ਦੇਖੋ ਤਮਾਸ਼ਾ, ਦੇਖੋ ਤਮਾਸ਼ਾ, ਤਮਾਸ਼ਾ। ਕੀ ਹੋ ਗਿਆ ਓਏ?
ਮੈਂ ਬੰਪਰ ਨਾ ਮਾਰੀ ਭੈਣ ਨਾ ਤੇਰਾ।
ਇਹ ਦੇਖੋ ਤਮਾਸ਼ਾ। ਓ ਭੈਣਾ ਪਲਟਾਣਾ ਦਈ।
ਲਓ ਜੀ, ਨਿਬੜ ਗਿਆ ਕੰਮ, ਹੁਣ ਮੁੰਡੇ ਮਹਿਫਲ ਲਈ ਬੈਠੇ ਆ।
7% ਆ।
ਭਰਤ ਦਾ ਅੱਜ ਕੰਮ ਨਿਬੜ ਗਿਆ, ਹੋ ਗਿਆ ਓਕੇ ਜਮਾ।
ਸਾਰਿਆਂ ਦਾ ਬਾਹਲਾ ਬਾਹਲਾ ਧੰਨਵਾਦ ਯਾਰ ਬਾਈ ਯਾਰ, ਜਿਨ੍ਹਾਂ ਨੇ ਸਾਥ ਦਿੱਤਾ ਇੰਨਾ।
ਹਾਂ, ਹੁਣ ਵੀਡੀਓ the and ਕਰਦੇ ਫਿਰ, ਕਹ ਨਵੀਂ ਵੀਡੀਓ 'ਚ ਮਿਲਾਂਗੇ।
ਵੀਡੀਓ the and ਤਾਂ ਹੈਗਾ ਹੀ ਆ, ਨਵੀਂ ਵੀਡੀਓ 'ਚ ਵੀ ਮਿਲਾਂਗੇ ਕੱਲ ਨੂੰ।
ਹਾਂ
ਬਾਹਲਾ ਵਧੀਆ ਹੋ ਗਿਆ ਯਾਰ, ਤਾਂ ਪੂਰਾ ਹੀ ਵਧੀਆ ਹੋ ਗਿਆ ਜਿੰਨਾ ਕਹਦੇ।
ਹਾਂ, ਨਜ਼ਾਰਾ ਆ ਗਿਆ।
ਹਾਂ,
ਚਲੋ ਵੀ ਵੀਡੀਓ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।
ਜਿਹਨੇ ਪੈਗ ਲਾਉਣਾ ਆ ਜੀ।
ਬਾਏ ਬਾਏ। ਹਾਂ।